ਮੈਂ ਅੱਜ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ, ਜਿੱਥੇ ਤੁਸੀਂ ਆਪਣੀਆਂ ਫੀਸਾਂ ਦੇ ਲਈ ਅਪਲਾਈ ਕੀਤਾ ਸੀ, ਉੱਥੋਂ ਪੈਂਤੀ ਬੱਚਿਆਂ ਦੀ ਫੀਸ ਤਿੰਨ ਲੱਖ ਦੋ ਹਜ਼ਾਰ ਦੇ ਕਰੀਬ ਚੈੱਕ ਲੈ ਕੇ ਅੱਜ ਇੱਥੇ ਇਸ ਕਾਲਜ ਦੇਣ ਆਈ ਹਾਂ। ਸੋ ਪਿੱਛੇ ਵੀ ਅਸੀਂ ਦੋ ਹਜ਼ਾਰ ਵੀਹ ਤੋਂ ਲੈ ਕੇ, ਵੀਹ ਇੱਕੀ ਸੈਸ਼ਨ ਤੋਂ ਲੈ ਕੇ ਹੁਣ ਤੱਕ ਅਸੀਂ ਤੁਹਾਨੂੰ ਨੌ ਲੱਖ ਚਾਰ ਹਜ਼ਾਰ ਦੇ ਕਰੀਬ ਪਹਿਲਾਂ ਵੀ ਇਹ ਸਕਾਲਰਸ਼ਿਪ ਦੇ ਚੁੱਕੇ ਹਾਂ ਤੇ ਹੁਣ ਵੀ ਤਿੰਨ ਲੱਖ ਦੋ ਹਜ਼ਾਰ ਦਾ ਅੱਜ ਚੈੱਕ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ। ਸਿਰਫ ਦੋ ਪਰਸੈਂਟ ਹੈ ਜੋ ਆਪਣੀ ਪਰਸਨਲ ਕੰਮਾਂ ਕਾਜਾਂ ਦੇ ਲਈ ਰੱਖਦੇ ਨੇ, ਨਹੀਂ ਤਾਂ ਅਠਾਨਵੇਂ ਪਰਸੈਂਟ ਉਹ ਇਸ ਸਮਾਜ ਭਲਾਈ ਦੇ ਕਲਮ- ਕੰਮਾਂ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਕਮਾਈ ਹੈ, ਉੱਥੇ ਖਰਚ ਕੀਤੀ ਜਾਂਦੀ ਹੈ। ਸੋ ਕੰਮਾਂ ਦੇ ਵਿੱਚ ਅਗਰ ਅਸੀਂ ਗਿਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ ਹੈ। ਮਤਲਬ ਕੋਈ ਫੀਲਡ ਇਹੋ ਜਿਹਾ ਨਹੀਂ ਹੈ ਜਿਸ ਨੂੰ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਚਾਹੇ ਉਹਦੇ 'ਚ ਕੋਈ ਡੋਨੇਸ਼ਨ ਨਾ ਦਿੰਦਾ ਹੋਵੇ। ਮੇਨ ਸਟਰੀਮਸ ਹੈਲਥ ਤੇ ਐਜੂਕੇਸ਼ਨ ਹੁੰਦੀਆਂ, ਉਹਨਾਂ ਦੇ ਵਿੱਚ ਦੋਨੇ ਸਟਰੀਮਸ ਉਹਨਾਂ ਨੇ ਪੂਰੀ ਤਰ੍ਹਾਂ ਅਡਾਪਟ ਕੀਤੀਆਂ ਹੋਈਆਂ ਨੇ। ਇਸ ਐਜੂਕੇਸ਼ਨ ਦੇ ਨਾਲ ਮੈਂ ਗੱਲ ਕਰੂੰਗੀ। ਇਹਦੇ ਵਿੱਚ ਅਸੀਂ ਬਹੁਤ ਸਾਰੇ ਕਾਲਜ ਅਡਾਪਟ ਕੀਤੇ ਹੋਏ ਆ, even university, Punjab university, Punjabi university, Mastuana colleges, group of colleges ਹੈ। ਇਹ ਸਾਰੇ ਅਸੀਂ ਬਹੁਤ ਸਾਰੇ ਕਾਲਜ ਇਸ ਤਰ੍ਹਾਂ ਅਡਾਪਟ ਕੀਤੇ ਹੋਏ ਆ, ਜਿਨ੍ਹਾਂ ਦੇ ਬੱਚੇ ਜਿਸ ਤਰ੍ਹਾਂ ਦੇ ਤੁਹਾਨੂੰ ਸਿਲੈਕਸ਼ਨ ਕਰਕੇ ਫੀਸ ਦਿੱਤੀ ਹੈ, ਸਾਰਿਆਂ ਦੇ ਲਈ ਕ੍ਰਾਈਟੇਰੀਆ ਇੱਕੋ ਹੀ ਹੈ। ਜਿਹੜੇ ਬੱਟੇ ਬੱਚੇ ਇੰਟੈਲੀਜੈਂਟ ਨੇ, ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈਂਦੇ ਨੇ, ਫਾਈਨੈਂਸ਼ੀਅਲੀ ਵੀਕ ਨੇ, ਸਿਰਫ ਉਹਨਾਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਦੂਸਰੀ ਕੈਟੇਗਰੀ ਉਹ ਹੈ ਜਿਹੜੇ ਕਿ ਸਿੰਗਲ ਪੇਰੈਂਟ ਨੇ, ਮਾਰਕਸ ਦੀ ਕੋਈ ਕੰਡੀਸ਼ਨ ਨਹੀਂ, ਉਹਨਾਂ ਨੂੰ ਕਲਾਸ ਚੋਂ ਪਾਸ ਹੋਣਾ ਚਾਹੀਦਾ ਹੈਗਾ। ਉਹਨਾਂ ਲਈ ਹਰ ਵੇਲੇ ਇਹ ਜਿਹੜਾ ਟਰਸਟ ਹੈ, ਉਹ ਫੀਸ ਦੇਣ ਲਈ ਤਿਆਰ ਰਹਿੰਦਾ ਹੈਗਾ। ਕਿ ਵਾਹਿਗੁਰੂ ਉਹ ਸ਼ਖਸੀਅਤ ਨੂੰ ਇੰਨੀ ਲੰਬੀ ਉਮਰ ਤੇ ਵਧੀਆ ਸਿਹਤ ਦੇਵੇ ਤਾਂ ਕਿ ਉਹ ਯੁਗਾਂ ਯੁਗਾਂ ਤੱਕ ਇਹ ਬੰਦਾ ਇਸ ਹਿਊਮੈਨਿਟੀ ਦੀ ਸੇਵਾ ਇਸ ਤਰ੍ਹਾਂ ਹੀ ਕਰਦੇ ਰਹਿਣ।
ਜਿਸ ਤਰ੍ਹਾਂ ਮੈਡਮ ਗਿੱਲ ਨੇ ਤੁਹਾਨੂੰ ਦੱਸਿਆ ਕਿ ਸਾਡੀ ਟਰਸਟ ਕਿਸ ਤਰ੍ਹਾਂ ਕੰਮ ਕਰਦੀ ਹੈ, ਕੋਈ ਵੀ ਐਸਾ ਫੀਲਡ ਨਹੀਂ ਜਿਹੜਾ ਜਿਸ ਦੇ ਵਿੱਚ ਇਸ ਨੇ ਆਪਣਾ ਯੋਗਦਾਨ ਨਾ ਪਾਇਆ ਹੋਵੇ। ਇੱਕ globally renowned personality Doctor S P Singh Oberoi, ਜਿਹੜੇ ਆਪਣੇ ਆਪਣੇ ਕਮਾਈ ਦੇ ਵਿੱਚੋਂ ਸਾਰੀ ਸੰਸਥਾ ਨੂੰ ਚਲਾਉਂਦੇ ਨੇ ਔਰ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਏ ਸਾਲ ਦੇ ਉਹ ਦਾਨ ਕਰਦੇ ਨੇ। ਮੈਂ ਸਿਰਫ ਮੈਡਮ ਗਿੱਲ ਨੇ ਜੋ ਕਿਹਾ, ਉਹਦੇ ਵਿੱਚ ਦੋ ਚੀਜ਼ਾਂ ਐਡ ਕਰਨੀਆਂ ਚਾਹੁੰਦਾ ਕਿ ਮੈਡਮ ਗਿੱਲ ਕੁਝ ਛੁਪਾ ਵੀ ਜਾਂਦੇ ਆ। ਇਹ ਕਹਿੰਦੇ ਨਾ ਕਿ ਅਸੀਂ ਸਿਰਫ ਟਾਈਮ ਦੇ ਰਹੇ ਹਾਂ। ਕੁਝ ਸਟੂਡੈਂਟਸ ਇਹਨਾਂ ਨੇ ਪਰਸਨਲੀ ਵੀ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਦੀ ਫੀਸ ਸੇ ਮੈਡਮ ਤੇ ਇਹਨਾਂ ਦੇ ਹਸਬੰਡ ਦਿੰਦੇ ਨੇ। ਸੈਕੰਡਲੀ, ਮੈਂ ਇੱਕ ਚੀਜ਼ ਤੁਹਾਡੇ ਤੋਂ ਐਕਸਪੈਕਟ ਕਰਦਾ ਹਾਂ ਕਿ ਅਸੀਂ ਤੁਹਾਨੂੰ ਕੁਝ ਪੋਰਸ਼ਨ ਫੀਸ ਦਾ ਦਿੰਦੇ ਹਾਂ। ਤੁਸੀਂ ਅਗਰ ਕੋਈ ਅਚੀਵਮੈਂਟ ਕਰੋ, ਕੋਈ ਕਾਲਜ ਲੈਵਲ ਤੇ, ਕੋਈ ਯੂਨੀਵਰਸਿਟੀ ਲੈਵਲ ਤੇ, ਤਾਂ ਆਪਾਂ ਮੈਡਮ ਗਿੱਲ ਦੇ ਥਰੂ ਐਸਪੀ ਸਿੰਘ ਓਬਰਾਏ ਜੀ ਨੂੰ ਰਿਕੁਐਸਟ ਕਰਕੇ ਸੌ ਪਰਸੈਂਟ ਫੀਸ ਤੁਹਾਡੀ ਅਸੀਂ ਸੰਸਥਾ ਵੱਲੋਂ ਦਵਾ ਸਕੀਏ। ਸੋ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ। Thank you so much.
ਚੈਰੀਟੇਬਲ ਟਰਸਟ ਦੇ ਵੱਲੋਂ ਤੁਸੀਂ ਸਾਰੇ ਬੱਚਿਆਂ ਦੀ ਤੁਸੀਂ ਐਪਲੀਕੇਸ਼ਨ ਦਿੰਦੇ ਹੋ। ਉਹ ਐਪਲੀਕੇਸ਼ਨਸ ਦੇ ਵਿੱਚ ਜਿਹੜੇ ਬੱਚੇ ਡਿਜ਼ਰਵਿੰਗ ਨੇ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਪੇਰੈਂਟਸ ਦੀ ਕੋਈ ਪ੍ਰੋਬਲਮ ਹੈ, ਕੋਈ ਫਾਦਰ ਸਾਹਿਬ ਨਹੀਂ ਹੈ ਤੇ ਔਰ ਬੱਚੇ ਇਕਨੋਮਿਕਲੀ ਥੋੜਾ ਜਿਹਾ ਵੀਕ ਹੈਗੇ ਨੇ, ਪੇਰੈਂਟਸ ਇੰਨਾ ਨਹੀਂ ਅ, ਦੇ ਸਕਦੇ ਔਰ ਬੱਚੇ ਬ੍ਰਿਲੀਅੰਟ ਨੇ, ਜੋ ਕਿ ਹੋਣਹਾਰ ਬੱਚੇ ਨੇ, ਉਹਨਾਂ ਸਾਰਿਆਂ ਦੇ ਲਈ ਚੈਰੀਟੇਬਲ ਟਰਸਟ ਸਰਬੱਤ ਦਾ ਭਲਾ ਦੇ ਵੱਲੋਂ, ਡਾਕਟਰ ਓਬਰਾਏ ਜੀ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਸਕਾਲਰਸ਼ਿਪ ਜਿਹੜਾ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਤੁਹਾਡੇ ਸਾਰੇ ਫਾਰਮ ਦੀ ਸਕਰੂਟਨੀ ਹੁੰਦੀ ਹੈ, ਜਿਹੜੇ ਡਿਜ਼ਰਵਿੰਗ ਨੇ ਉਹਨਾਂ ਨੂੰ ਫਿਰ ਸਿਲੈਕਸ਼ਨ ਹੋਣ ਤੋਂ ਬਾਅਦ ਅੱਜ ਤੁਸੀਂ ਉੱਥੇ ਉਹਨਾਂ ਅ, ਬੱਚਿਆਂ ਦੇ ਵਿੱਚ ਹੈਗੇ ਹੋ, ਉਹਨਾਂ ਉਹ ਵਿਦਿਆਰਥੀ ਹੈਗੇ ਹੋ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਇਸ ਸਕਾਲਰਸ਼ਿਪ ਦੇ ਲਈ। ਅ, ਮੇਰੇ ਟੀਚਰਸ ਦੇ ਵੱਲੋਂ, ਮੇਰੀ ਇਸ ਪੂਰੀ ਸੰਸਥਾ ਦੇ ਵੱਲੋਂ ਅਸੀਂ ਉਹਨਾਂ ਦੇ ਇਹ ਕਹਿ ਸਕਦੇ ਹਾਂ ਕਿ ਦੇਣਦਾਰ ਹੈ, ਜਿਹੜੇ ਕਿ ਜਿਨ੍ਹਾਂ ਨੇ ਕਿ ਸਾਡੇ ਸਾਡੇ ਇੰਨੇ ਬੱਚਿਆਂ ਨੂੰ ਪਿਛਲੇ ਚਾਰ ਸਾਲਾਂ ਤੋਂ ਅਡਾਪਟ ਦੀ ਤਰ੍ਹਾਂ ਕੀਤਾ ਹੋਇਆ, ਅਡਾਪਟ ਕੀਤਾ ਹੋਇਆ ਔਰ ਉਹਨਾਂ ਨੂੰ ਇਹ ਮੁਹੱਈਆ ਮਾਇਕ ਜਿਹੜੀ ਅਮ, ਮਾਇਕ ਸਹਾਇਤਾ ਹੈ, ਉਹ ਮੁਹੱਈਆ ਕਰਾ ਰਹੇ ਨੇ। ਤਾਂ ਅਸੀਂ ਤੇ ਬਹੁਤ ਹੀ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਹਾਂ ਅਸੀਂ ਇਸ ਸੰਸਥਾ ਦੇ, ਇਹ- ਇਸ ਚੈਰੀਟੇਬਲ ਟਰਸਟ ਦੇ ਲਈ। ਅਸੀਂ ਡਾਕਟਰ ਓਬਰਾਏ ਜੀ ਦਾ ਤੇ ਮੈਡਮ ਅ, ਸਰਦਾਰ ਸੁਰਿੰਦਰ ਸਿੰਘ ਜੀ ਸਰ ਦਾ ਤੇ ਮੈਡਮ ਗਿੱਲ the and ਉਹਨਾਂ ਦੀ ਸਾਰੀ ਟੀਮ ਦਾ ਅਸੀਂ ਤਾਂ ਇਹ ਸੰਸਥਾ ਦੇ ਵੱਲੋਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਇਹਨਾਂ ਬੱਚਿਆਂ ਨੂੰ ਕੰਸੀਡਰ ਕਰਿਆ, ਇਹਨਾਂ ਨੂੰ ਵਜ਼ੀਫਾ ਮੁਹੱਈਆ ਕਰਾਇਆ ਤਾਂ ਕਿ ਇਹ ਬੱਚੇ ਜਿਹੜੇ ਨੇ ਉਹ ਆਪਣਾ ਮੁਕਾਮ ਹਾਸਲ ਕਰ ਸਕਣ। ਤਾਂ ਮੈਂ ਸਰ ਉਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਜੀ ਆਇਆਂ ਤੇ ਬਹੁਤ ਬਹੁਤ ਨਿੱਘਾ ਸਵਾਗਤ ਤੇ ਮੈਂ ਇਹਨਾਂ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ।